ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ ਅਤੇ ਕਮੈਂਟ ਬਾਕਸ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਹ ਸਾਖੀ ਹੈ ਮੇਰੇ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਮੇਂ ਦੀ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸਮੇਂ ਦੇ ਵਿੱਚ ਸਤਲੁਜ ਦਰਿਆ ਦਾ ਕੰਢਾ, ਇੱਕ ਪਾਸੇ ਸ੍ਰੀ ਅਨੰਦਪੁਰ ਸਾਹਿਬ ਅਤੇ ਦੂਜੇ ਪਾਸੇ ਉੱਚੀਆਂ ਪਹਾੜੀਆਂ। ਕਹਿੰਦੇ ਜਦੋਂ ਵੀ ਕਿਸੇ ਨੇ ਸਤਲੁਜ ਦਰਿਆ ਨੂੰ ਪਾਰ ਕਰਨਾ ਹੁੰਦਾ ਤਾਂ ਬੇੜੀ ਦੇ ਰਾਹੀਂ ਪਾਰ ਕਰਦੇ। ਤਾਂ ਕਹਿੰਦੇ ਕੁਝ ਮਲਾਹ ਆਪੋ ਆਪਣੀਆਂ ਬੇੜੀਆਂ ਲੈ ਕੇ ਸਤਲੁਜ ਦਰਿਆ ਦੇ ਕੰਢੇ ਖੜੇ ਰਹਿੰਦੇ, ਜਦੋਂ ਕੋਈ ਆਉਂਦਾ ਤਾਂ ਉਹਨੂੰ ਉਹ ਦਰਿਆ ਨੂੰ ਪਾਰ ਕਰਾਉਂਦੇ। ਤੇ ਕਹਿੰਦੇ ਉਹ ਮਲਾਹਾਂ ਦੇ ਵਿੱਚ ਇੱਕ ਮਲਾਹ ਦਾ ਨਾਮ ਆਇਆ ਹੈ ਭਾਈ ਸੈਦਾ ਜੀ। ਕਹਿੰਦੇ ਜਦੋਂ ਕੁਝ ਸਿੱਖ ਸੰਗਤਾਂ ਭਾਈ ਸੈਦਾ ਜੀ ਦੀ ਬੇੜੀ ਦੇ ਵਿੱਚ ਬੈਠ ਕੇ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਦੇ ਲਈ ਅਨੰਦਪੁਰ ਸਾਹਿਬ ਨੂੰ ਜਾਂਦੀਆਂ ਤਾਂ ਰਸਤੇ ਦੇ ਵਿੱਚ ਗੁਰੂ ਸਾਹਿਬ ਜੀ ਦੀ ਉਸਤਤ, ਗੁਰੂ ਸਾਹਿਬ ਜੀ ਦਾ ਗੁਣਗਾਨ ਕਰਦੀਆਂ ਹੋਈਆਂ ਜਾਂਦੀਆਂ। ਸੰਗਤਾਂ ਦੇ ਮੁਖ ਦੇ ਵਿੱਚੋਂ ਗੁਰੂ ਸਾਹਿਬ ਜੀ ਦੇ ਬਾਰੇ ਸੁਣ ਸੁਣ ਕੇ ਭਾਈ ਸੈਦਾ ਜੀ ਦੇ ਮਨ ਦੇ ਵਿੱਚ ਗੁਰੂ ਸਾਹਿਬ ਜੀ ਦੇ ਪ੍ਰਤੀ ਬਹੁਤ ਜ਼ਿਆਦਾ ਪ੍ਰੇਮ ਪਿਆਰ ਪੈਦਾ ਹੋ ਗਿਆ, ਕਿਉਂਕਿ ਹਰ ਰੋਜ਼ ਗੁਰੂ ਸਾਹਿਬ ਜੀ ਦੀ ਉਸਤਤ ਸੁਣਦਾ ਸੀ ਕਿ ਗੁਰੂ ਸਾਹਿਬ ਜੀ ਬਹੁਤ ਦਿਆਲੂ ਨੇ, ਬੜੇ ਕਿਰਪਾਲੂ ਨੇ। ਗੁਰੂ ਸਾਹਿਬ ਜੀ ਦੇ ਦਰ ਤੇ ਕੋਈ ਊਚ ਨੀਚ ਜਾਤ ਪਾਤ ਦਾ ਭੇਦ ਭਾਵ ਨਹੀਂ ਕੀਤਾ ਜਾਂਦਾ। ਗੁਰੂ ਸਾਹਿਬ ਜੀ ਤਾਂ ਦਰ ਆਇਆਂ ਨੂੰ ਗਲ ਨਾਲ ਲਾ ਕੇ ਪਿਆਰ ਕਰਦੇ ਨੇ। ਕਹਿੰਦੇ ਜਦੋਂ ਭਾਈ ਸੈਦਾ ਜੀ ਇਸ ਤਰ੍ਹਾਂ ਸੰਗਤਾਂ ਦੇ ਮੂੰਹੋਂ ਗੁਰੂ ਸਾਹਿਬ ਜੀ ਦੀ ਉਸਤਤ ਸੁਣਦੇ ਤਾਂ ਮਨ ਦੇ ਵਿੱਚ ਇੱਕ ਭਾਵਨਾ ਬਣ ਗਈ ਕਿ ਐਸਾ ਵੀ ਕੋਈ ਗੁਰੂ ਹੋ ਸਕਦਾ ਹੈ। ਤੇ ਕਹਿੰਦੇ ਮਨ ਹੀ ਮਨ ਦੇ ਵਿੱਚ ਗੁਰੂ ਸਾਹਿਬ ਜੀ ਦੇ ਪ੍ਰਤੀ ਪ੍ਰੇਮ ਪੈਦਾ ਹੋ ਗਿਆ। ਦਿਨੋਂ ਦਿਨ ਜਿਵੇਂ ਜਿਵੇਂ ਉਸਤਤ ਸੁਣਦਾ ਉਵੇਂ ਉਵੇਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪ੍ਰਤੀ ਪ੍ਰੇਮ ਭਰੋਸਾ ਭਾਵਨਾ ਵੱਧਦੀ ਗਈ। ਭਾਈ ਸੈਦਾ ਜੀ ਮਨ ਹੀ ਮਨ ਦੇ ਵਿੱਚ ਇਹੋ ਅਰਦਾਸ ਬੇਨਤੀ ਕਰਦੇ ਰਹਿੰਦੇ ਕਿ ਕਿਤੇ ਮੈਨੂੰ ਵੀ ਐਸੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਹੋ ਜਾਣ, ਕਿਤੇ ਐਸਾ ਸਬੱਬ ਬਣ ਜਾਵੇ ਕਿ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਮੇਰੀ ਬੇੜੀ ਦੇ ਵਿੱਚ ਬੈਠ ਕੇ ਇਹ ਦਰਿਆ ਪਾਰ ਕਰਨ। ਕਹਿੰਦੇ ਜਿਵੇਂ ਜਿਵੇਂ ਇਹ ਸਿੱਖ ਦੇ ਮਨ ਦੇ ਵਿੱਚ ਗੁਰੂ ਸਾਹਿਬ ਜੀ ਦੇ ਪ੍ਰਤੀ ਪ੍ਰੇਮ ਭਰੋਸਾ ਵਧਿਆ, ਉਵੇਂ ਉਵੇਂ ਸਤਿਗੁਰ ਸੱਚੇ ਪਾਤਸ਼ਾਹ ਤੱਕ ਵੀ ਖਬਰਾਂ ਪਹੁੰਚ ਗਈਆਂ, ਕਿਉਂਕਿ ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣਦੇ ਨੇ, ਉਹਨਾਂ ਨੂੰ ਬੋਲ ਕੇ ਨਹੀਂ ਦੱਸਣਾ ਪੈਂਦਾ, ਉਹ ਤਾਂ ਸਾਡੇ ਦਿਲ ਦੀ ਸਾਡੇ ਮਨ ਦੀ ਭਾਵਨਾ ਸਮਝ ਜਾਂਦੇ ਆ।
ਕਹਿੰਦੇ ਇੱਕ ਦਿਨ ਕਲਗੀਧਰ ਪਾਤਸ਼ਾਹ ਆਪਣੇ ਕੁਝ ਸਿੱਖਾਂ ਦੇ ਨਾਲ ਸਤਲੁਜ ਦੇ ਕੰਢੇ ਤੇ ਆਣ ਪਹੁੰਚੇ। ਕਹਿੰਦੇ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਏ ਤਾਂ ਸਭ ਬੇੜੀਆਂ ਦੇ ਮਲਾਹ ਸੁਚੇਤ ਹੋ ਗਏ, ਕਿਉਂਕਿ ਸਭ ਦੇ ਮਨ ਦੇ ਵਿੱਚ ਇਹ ਸੀ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਬੇੜੀ ਦੇ ਵਿੱਚ ਆਣ ਬੈਠਣ। ਪਰ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਸਿੱਧਾ ਭਾਈ ਸੈਦਾ ਜੀ ਦੀ ਪੁਰਾਣੀ ਮੁਰੰਮਤ ਕੀਤੀ ਹੋਈ ਬੇੜੀ ਦੇ ਵਿੱਚ ਜਾ ਬੈਠੇ ਅਤੇ ਜਾ ਕੇ ਕਿਹਾ, ਭਾਈ ਸੈਦਾ ਜੀ, ਸਾਨੂੰ ਇਹ ਦਰਿਆ ਪਾਰ ਕਰਵਾ ਦਿਓ। ਕਹਿੰਦੇ ਕਲਗੀਧਰ ਪਾਤਸ਼ਾਹ ਜੀ ਨੂੰ ਆਪਣੀ ਬੇੜੀ ਦੇ ਵਿੱਚ ਬਿਠਾ ਕੇ ਭਾਈ ਸੈਦਾ ਜੀ ਨਿਹਾਲ ਹੋ ਗਿਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਰੱਜ ਰੱਜ ਦਰਸ਼ਨ ਕਰ ਰਿਹਾ ਹੈ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਵੱਲ ਮੁਖ ਕਰਕੇ ਪਾਣੀ ਦੇ ਵਿੱਚ ਚੱਪੂ ਮਾਰਨਾ ਸ਼ੁਰੂ ਕਰ ਦਿੱਤਾ। ਅਕਸਰ ਇਦਾਂ ਹੁੰਦਾ ਹੈ ਕਿ ਜਿਸ ਪਾਸੇ ਨੂੰ ਜਾਣਾ ਹੋਵੇ ਮਲਾਹ ਉਸ ਪਾਸੇ ਨੂੰ ਮੁਖ ਕਰਕੇ ਚੱਪੂ ਮਾਰਦਾ, ਪਰ ਭਾਈ ਸੈਦਾ ਜੀ ਨੇ ਸੋਚਿਆ ਕਿ ਮੇਰੀ ਗੁਰੂ ਵੱਲ ਪਿੱਠ ਨਾ ਹੋ ਜਾਵੇ, ਇਸ ਕਰਕੇ ਗੁਰੂ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਬੇੜੀ ਚਲਾਉਣੀ ਸ਼ੁਰੂ ਕੀਤੀ। ਕਹਿੰਦੇ ਪ੍ਰੇਮ ਦੇ ਵਿੱਚ ਭਿੱਜੇ ਹੋਏ ਭਾਈ ਸੈਦੇ ਨੂੰ ਦਰਸ਼ਨ ਕਰਦਿਆਂ ਕਰਦਿਆਂ ਪਤਾ ਹੀ ਨਹੀਂ ਲੱਗਾ ਕਿ ਕਦੋਂ ਦਰਿਆ ਦਾ ਕੰਢਾ ਆ ਗਿਆ। ਕਹਿੰਦੇ ਦਰਿਆ ਦੇ ਕੰਢੇ ਤੇ ਆ ਕੇ ਬੇੜੀ ਰੁਕ ਗਈ। ਕਲਗੀਧਰ ਪਾਤਸ਼ਾਹ ਜੀ ਨੇ ਬੇੜੀ ਦੇ ਵਿੱਚੋਂ ਉਤਰ ਕੇ ਭਾਈ ਸੈਦਾ ਜੀ ਨੂੰ ਪੁੱਛਿਆ ਕਿ ਦੱਸ ਤੇਰੀ ਕਿੰਨੀ ਵਟਕ ਹੈ? ਕਹਿੰਦੇ ਭਾਈ ਸੈਦਾ ਜੀ ਨੇ ਹੱਥ ਜੋੜ ਕੇ ਕਿਹਾ ਕਿ ਪਾਤਸ਼ਾਹ, ਮੈਂ ਤੁਹਾਡੇ ਤੋਂ ਵਟਕ ਨਹੀਂ ਲੈ ਸਕਦਾ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ ਕਿ ਭਾਈ, ਇਸੇ ਵਟਕ ਦੇ ਨਾਲ, ਇਸੇ ਕਮਾਈ ਦੇ ਨਾਲ ਤੇਰੇ ਘਰ ਦਾ ਗੁਜ਼ਾਰਾ ਚੱਲਦਾ ਹੈ, ਵਟਕ ਤਾਂ ਤੈਨੂੰ ਲੈਣੀ ਹੀ ਪੈਣੀ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੇ ਖਜ਼ਾਨਚੀ ਨੂੰ ਕਿਹਾ ਕਿ ਭਾਈ, ਇਹਨੂੰ ਆਪਣੀ ਮਰਜ਼ੀ ਦੇ ਨਾਲ ਵਟਕ ਦੇ ਦਿਓ। ਤਾਂ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉਹ ਸਿੰਘ ਖਜ਼ਾਨਚੀ ਨੇ ਪੁੱਛਿਆ ਕਿ ਪਾਤਸ਼ਾਹ, ਆਪਣੀ ਮਰਜ਼ੀ ਦੇ ਨਾਲ ਇਹਨੂੰ ਕਿੰਨੀ ਕੁ ਵਟਕ ਦਈਏ? ਤਾਂ ਪਾਤਸ਼ਾਹ ਨੇ ਕਿਹਾ, ਇੰਨੀਆਂ ਕੁ ਸੋਨੇ ਦੀਆਂ ਮੋਹਰਾਂ ਦਿਓ ਕਿ ਇਹਦੀ ਗਰੀਬੀ ਕੱਟੀ ਜਾਵੇ। ਕਹਿੰਦੇ ਉਹ ਸਿੱਖ ਨੇ ਕਾਫੀ ਸਾਰੀਆਂ ਸੋਨੇ ਦੀਆਂ ਮੋਹਰਾਂ ਭਾਈ ਸੈਦਾ ਜੀ ਨੂੰ ਦੇਣੀਆਂ ਚਾਹੀਆਂ, ਪਰ ਭਾਈ ਸੈਦਾ ਜੀ ਨੇ ਉਹ ਮੋਹਰਾਂ ਲੈਣ ਤੋਂ ਵੀ ਇਨਕਾਰ ਕਰ ਦਿੱਤਾ। ਕਿਹਾ, ਇੱਕ ਮਲਾਹ ਦੂਜੇ ਮਲਾਹ ਤੋਂ ਵਟਕ ਕਿੰਜ ਲੈ ਸਕਦਾ ਹੈ? ਕਹਿੰਦੇ ਇਹ ਗੱਲ ਸੁਣ ਕੇ ਕਲਗੀਧਰ ਪਾਤਸ਼ਾਹ ਜੀ ਤਾਂ ਮੁਸਕਰਾਉਣ ਲੱਗੇ, ਕਿਉਂਕਿ ਅੰਤਰਜਾਮੀ ਪਾਤਸ਼ਾਹ ਤਾਂ ਸਭ ਕੁਝ ਜਾਣਦੇ ਸੀ। ਕਹਿੰਦੇ ਨਾਲ ਆਏ ਉਹ ਸਿੰਘਾਂ ਨੂੰ ਸਮਝ ਨਹੀਂ ਲੱਗੀ, ਇਸ ਕਰਕੇ ਉਹ ਸਿੰਘਾਂ ਨੇ ਥੋੜਾ ਗੁੱਸੇ ਦੇ ਵਿੱਚ ਕਿਹਾ ਕਿ ਤੂੰ ਇਹ ਗੁਰੂ ਸਾਹਿਬ ਜੀ ਨੂੰ ਕੀ ਕਹਿ ਰਿਹਾ ਹੈ? ਤਾਂ ਕਹਿੰਦੇ ਭਾਈ ਸੈਦਾ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮੈਂ ਕੁਝ ਵੀ ਗਲਤ ਨਹੀਂ ਕਿਹਾ। ਜਿਵੇਂ ਮੈਂ ਇਹ ਨਦੀ ਨੂੰ ਪਾਰ ਕਰਾਉਣ ਵਾਲਾ ਮਲਾਹ ਹਾਂ, ਉਸੇ ਤਰ੍ਹਾਂ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਇਹ ਭਵ ਸਾਗਰ ਨੂੰ ਪਾਰ ਕਰਾਉਣ ਵਾਲੇ ਮਲਾਹ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਕਹਿੰਦੇ ਬੇਨਤੀ ਲਾ ਦਿੱਤੀ ਕਿ ਪਾਤਸ਼ਾਹ, ਜੇਕਰ ਤੁਸੀਂ ਦਿਆਲ ਹੋਏ ਹੋ, ਤਰਸ ਦੇ ਘਰ ਦੇ ਵਿੱਚ ਆਏ ਹੋ, ਤਾਂ ਫਿਰ ਮੇਰੇ ਤੇ ਇਹ ਤਰਸ ਕਰੋ। ਸਤਿਗੁਰ ਸੱਚੇ ਪਾਤਸ਼ਾਹ, ਮੇਰੇ ਨਾਲ ਇਹ ਵਾਅਦਾ ਕਰੋ ਕਿ ਜਿਵੇਂ ਅੱਜ ਮੈਂ ਤੁਹਾਨੂੰ ਆਪਣੀ ਬੇੜੀ ਦੇ ਵਿੱਚ ਬਿਠਾ ਕੇ ਇਹ ਨਦੀ, ਇਹ ਦਰਿਆ ਪਾਰ ਕਰਵਾਇਆ, ਸਤਿਗੁਰ ਸੱਚੇ ਪਾਤਸ਼ਾਹ ਉਵੇਂ ਹੀ ਤੁਸੀਂ ਮੈਨੂੰ ਇਹ ਭਵ ਸਾਗਰ ਪਾਰ ਕਰਾ ਦੇਣਾ। ਸਤਿਗੁਰ ਸੱਚੇ ਪਾਤਸ਼ਾਹ, ਮੇਰੇ ਔਗਣ ਨਾ ਚਿਤਾਰਿਓ ਜੇ। ਸਤਿਗੁਰ ਸੱਚੇ ਪਾਤਸ਼ਾਹ, ਮੇਰੇ ਪੱਲੇ ਹੋਰ ਕੁਝ ਵੀ ਨਹੀਂ ਆ ਸਿਵਾਏ ਆਪ ਜੀ ਦੇ ਪ੍ਰਤੀ ਪ੍ਰੇਮ ਤੋਂ ਇਲਾਵਾ।
ਕਹਿੰਦੇ ਭਾਈ ਸੈਦਾ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹਨੂੰ ਗਲ ਨਾਲ ਲਾ ਲਿਆ। ਕਹਿੰਦੇ ਭਾਈ ਸੈਦਾ ਜੀ ਹੀ ਨਹੀਂ ਬਲਕਿ ਉਹਦੀ ਆਉਣ ਵਾਲੀਆਂ ਕਈ ਕੁਲਾਂ ਤਾਰ ਦਿੱਤੀਆਂ। ਸੋ ਸੰਗਤ ਜੀ, ਆਪਾਂ ਆਪ ਜੀ ਦੇ ਨਾਲ ਇਹ ਸਾਖੀ ਇਸ ਲਈ ਸਾਂਝੀ ਕੀਤੀ ਕਿ ਆਪਾਂ ਵੀ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਵੀ ਉਵੇਂ ਹੀ ਤਰਸ ਕਰਿਓ ਜਿਵੇਂ ਭਾਈ ਸੈਦਾ ਜੀ ਦੇ ਉੱਤੇ ਕੀਤਾ। ਸਾਡੇ ਵੀ ਮਨ ਦੇ ਵਿੱਚ ਭਾਈ ਸੈਦਾ ਜੀ ਦੇ ਵਾਂਗ ਪ੍ਰੇਮ, ਪਿਆਰ, ਭਰੋਸਾ ਬਣ ਜਾਵੇ। ਤਾਂ ਫਿਰ ਗੁਰੂ ਸਾਹਿਬ ਜੀ ਤੋਂ ਪ੍ਰੇਮ, ਪਿਆਰ, ਭਰੋਸੇ ਦੀ ਦਾਤ ਮੰਗੀਏ। ਜੇ ਕੱਲ੍ਹ ਨੂੰ ਗੁਰੂ ਘਰੇ ਚੱਲੇ ਹੋ, ਮਨ ਵਿੱਚ ਸੋਚ ਰਹੇ ਹੋ ਨਾ ਕਿ ਕੀ ਭੇਟਾ ਲੈ ਕੇ ਜਾਵਾਂ, ਤਾਂ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਪੈਸੇ ਦੇ ਨਾਲ ਜਾਂ ਪੈਸੇ ਦੇ ਨਾਲ ਖਰੀਦੀਆਂ ਹੋਈਆਂ ਚੀਜ਼ਾਂ ਦੇ ਨਾਲ ਨਹੀਂ ਖੁਸ਼ ਕਰ ਸਕਦੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਤਾਂ ਸਾਡੇ ਮਨ ਦਾ ਪ੍ਰੇਮ, ਪਿਆਰ, ਭਰੋਸਾ ਪ੍ਰਵਾਨ ਹੋਣਾ ਹੈ। ਗੁਰੂ ਦੇ ਘਰ ਦੇ ਵਿੱਚ ਪੈਸਾ ਨਹੀਂ, ਪ੍ਰੇਮ ਚੱਲਦਾ ਹੈ। ਗੁਰੂ ਸਾਹਿਬ ਜੀ ਪ੍ਰੇਮ ਦੇ ਬੱਝੇ ਨੇ।